ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਇੱਕ ਬੇਹੱਦ ਦੁਖਦ ਹਾਦਸਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿੱਥੇ ਇੱਕ ਤੇਜ਼ ਰਫ਼ਤਾਰ ਗੱਡੀ ਨੇ ਬਾਈਕ ਨੂੰ ਭਿਆਨਕ ਟੱਕਰ ਮਾਰੀ ਹੈ ਅਤੇ ਇਸ ਟੱਕਰ ਮਗਰੋਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਉਮਰ ਮਹਿਜ਼ 15 ਸਾਲਾਂ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮਿਲੀ ਹੈ ਕਿ ਉਹ ਦੁੱਧ ਲੈਣ ਦੇ ਲਈ ਜਾ ਰਿਹਾ ਹੁੰਦਾ ਆਪਣੇ ਦੋਸਤ ਦੇ ਨਾਲ ਤੇ ਉਸ ਦੌਰਾਨ ਇੱਕ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ, ਟੱਕਰ ਮਾਰ ਦਿੰਦੀ ਹੈ ਅਤੇ ਉਸ ਤੋਂ ਬਾਅਦ ਦੇ ਵਿੱਚ ਜੋ ਉਸ ਬੱਚੇ ਦਾ ਹਾਲ ਹੋਇਆ, ਜੋ ਕੋਈ ਵੀ ਉਹ ਤਸਵੀਰਾਂ ਦੇਖ ਰਿਹਾ, ਹਰ ਕਿਸੇ ਦੇ ਰੋਂਗਟੇ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਤਾਂ ਤਸਵੀਰਾਂ ਉਸ ਹਾਦਸੇ ਵਾਲੀ ਥਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਇਹ ਭਿਆਨਕ ਹਾਦਸਾ ਹੋਇਆ ਹੈ। ਪ੍ਰਸ਼ਾਸਨ ਮੌਕੇ ਉੱਤੇ ਪਹੁੰਚਿਆ ਹੋਇਆ ਹੈ ਅਤੇ ਮੌਕੇ ਉੱਤੇ ਜਿਹੜੇ ਨੇ ਲੋਕ ਵੀ ਪਹੁੰਚੇ ਹੋਏ ਨੇ। ਇਹ ਹਾਦਸਾ ਦੇਖ ਕੇ ਹਰ ਕਿਸੇ ਦੀ ਰੂਹ ਕੰਬ ਉੱਠੇਗੀ, ਕਿਉਂਕਿ ਇਸ ਹਾਦਸੇ ਦੇ ਵਿੱਚ ਇੱਕ ਸੋਹਣੇ ਸੁਨੱਖੇ ਨੌਜਵਾਨ, 15 ਸਾਲੇ ਨੌਜਵਾਨ, ਜਿਸ ਦਾ ਨਾਮ ਜਸਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਉਸ ਦੀ ਮੌਤ ਹੋ ਚੁੱਕੀ ਹੈ। ਇਸ ਵਿਚਾਲੇ ਬੇਹੱਦ ਦੁਖਦ ਵਾਲੀ ਗੱਲ ਇਹ ਵੀ ਹੈਗੀ ਕਿ ਇੱਕ ਮਹੀਨੇ ਪਹਿਲਾਂ ਇਸ ਨੌਜਵਾਨ ਦੇ ਪਿਓ ਦੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਦੇ ਵਿੱਚ ਮਾਂ ਕੋਲ ਸਿਰਫ ਦੋ ਬੱਚਿਆਂ ਦਾ ਸਹਾਰਾ ਸੀ। ਇੱਕ ਬੱਚੇ ਦੀ ਅੱਜ ਮੌਤ ਹੋ ਚੁੱਕੀ ਹੈ ਕਿ ਮੁੜ ਤੋਂ ਘਰ ਦੇ ਵਿੱਚ ਜਿਹੜੇ ਨੇ ਸੱਥਰ ਵਿਛ ਚੁੱਕੇ ਨੇ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੇ ਘਰ ਦਾ ਇੱਕ ਚਿਰਾਗ ਬੁਝ ਗਿਆ ਹੈ। ਤਾਂ ਹੁਣ ਜਿਹੜੇ ਮੌਕੇ ਉੱਤੇ ਪਹੁੰਚੇ ਹੋਏ ਲੋਕ ਨੇ, ਉਹਨਾਂ ਵੱਲੋਂ ਵੀ ਇਹ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਗੱਡੀ ਨੇ ਉਸ ਨੂੰ ਟੱਕਰ ਮਾਰੀ ਹੈ, ਉਸ ਦੀ ਸਪੀਡ ਟੈਸਟ ਹੋਣੀ ਚਾਹੀਦੀ ਹੈ, ਪੂਰੇ ਉਹਦੇ ਕਾਰਨੇ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਉਸ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਹਰ ਕਾਰਨਾਂ ਦੀ, ਹਰ ਪਹਿਲੂ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਬੇਹੱਦ ਹੀ ਦੁਖਦ ਹਾਦਸਾ ਹੋਇਆ, ਜਿੱਥੇ 15 ਸਾਲਾ ਨੌਜਵਾਨ ਜਸਪ੍ਰੀਤ ਸਿੰਘ ਦੀ ਮੌਤ ਹੋ ਚੁੱਕੀ ਹੈ। ਉਸ ਦਾ ਦੋਸਤ ਵੀ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਪਰ ਇਸ ਹਾਦਸੇ ਦੇ ਵਿੱਚ ਉਸਦੇ ਦੋਸਤ ਦੀ ਜਾਨ ਜ਼ਰੂਰ ਚਲੇ ਗਈ ਹੈ। ਘਰ ਦਾ ਸਮਾਨ ਲੈਣ ਦੇ ਲਈ ਜਾ ਰਿਹਾ ਹੁੰਦਾ ਹੈ, ਪਰ ਇਹ ਨਹੀਂ ਸੀ ਪਤਾ ਕਿ ਉਹ ਮੁੜ ਕੇ ਕਦੇ ਘਰ ਨਹੀਂ ਆਵੇਗਾ। ਤਾਂ ਇਸ ਘਟਨਾ ਦੇ ਮਗਰੋਂ ਜਿੱਥੇ ਆਮ ਲੋਕਾਂ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਨੇ, ਉੱਥੇ ਹੀ ਦੂਜੇ ਪਾਸੇ ਸੋਚ ਸਕਦੇ ਹੋ ਕਿ ਉਸ ਮਾਂ ਦਾ ਕੀ ਹਾਲ ਹੋਵੇਗਾ ਕਿ ਜਿਸ ਘਰ ਦੇ ਵਿੱਚ ਇੱਕ ਮਹੀਨਾ ਪਹਿਲਾਂ ਸੱਥਰ ਵਿਛੇ ਸੀਗੇ ਤੇ ਉਸ ਤੋਂ ਬਾਅਦ ਇੱਕ ਹੋਰ ਅਣਹੋਣੀ ਉਹਨਾਂ ਦੇ ਘਰ ਦੇ ਵਿੱਚ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਜਿਹੜਾ ਹੈ ਮੋਗਾ ਦੇ ਕਸਬਾ ਨਿਹਾਲ ਸਿੰਘ ਵਾਲਾ ਦੇ ਪਿੰਡ ਗੁੜਕੋਟ ਰਣ ਸਿੰਘ ਤੋਂ ਸਾਹਮਣੇ ਆਇਆ, ਜਿੱਥੇ 15 ਸਾਲਾ ਜਸਪ੍ਰੀਤ ਸਿੰਘ ਦੀ ਮੌਤ ਹੋ ਚੁੱਕੀ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਜਾਣਕਾਰੀ ਚਸ਼ਮਦੀਦਾਂ ਵੱਲੋਂ ਦਿੱਤੀ ਜਾ ਰਹੀ ਹੈ, ਸੁਣਦੇ ਹਾਂ।
ਕੀ ਨਾਮ ਹੈ ਸਰ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਵੀਰ ਜੀ, ਕੀ ਜਿਹੜਾ ਘਟਨਾ ਵਾਪਰੀ ਹੈ, ਕੀ ਕਾਰਨ ਬਣਿਆ ਸੀ?
ਦੇ ਕਾਰਨ ਬੱਚੇ ਦੁੱਧ ਲੈਣ ਚੱਲੇ ਸੀਗੇ ਜੀ ਇੱਥੋਂ।
ਹਾਂਜੀ।
ਮੋਟਰਸਾਈਕਲ ਤੇ ਸੀਗੇ।
ਜੀ।
ਇਹ ਤੋਂ ਸਾਡੇ ਪਿੰਡ ਦੀ ਗੱਡੀ ਸੀਗੀ, ਤੋਂ ਚੱਲੇ ਨੇ, ਐਕਸੀਡੈਂਟ ਹੋਇਆ।
ਕਿੰਨੀ ਕੁ ਉਮਰ ਸੀ ਮੁੰਡਿਆਂ ਦੀ?
ਮੁੰਡੇ ਦੀ 15 ਕੁ ਸਾਲ ਦੀ ਉਮਰ ਸੀ।
ਇਕੱਲਾ ਹੀ ਸੀ ਮੁੰਡਾ?
ਤੇ ਦੋ ਬ੍ਰਦਰ ਆ ਜੀ।
ਕਿਹੜਾ ਪਿੰਡ ਹੈ ਜੀ?
ਧੂੜਕੋਟ ਰਣ ਸਿੰਘ ਜੀ।
ਗੱਡੀ ਫੇਟ ਮਾਰ ਕੇ ਜੀ?
ਹਾਂ, ਫੇਟ ਮਾਰ ਗਈ ਜੀ ਗੱਡੀ।
ਗੱਡੀ ਕਿੱਧਰੋਂ ਆ ਰਹੀ ਸੀ, ਕਿੰਨੀ ਕੁ ਸਪੀਡ ਲੱਗ ਰਹੀ ਸੀ?
ਇਹ ਜਦੋਂ ਆਏ ਆ ਸਰ, ਆਏ ਡੈੱਡ ਬਾਡੀ ਮਿਲੀ ਸਾਨੂੰ, ਗੱਡੀ ਉਹ ਪਿੱਛੇ ਖੜੀ ਆ।
ਜੀ।
ਸਾਨੂੰ ਅਜੇ ਕਨਫਰਮ ਨਹੀਂ ਹੋ ਰਿਹਾ ਵੀ ਕਿਵੇਂ ਇਧਰੋਂ ਆਉਂਦੇ ਸੀਗੇ ਜਾਂਦੇ ਸੀ।
ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਜਾਂ?
ਮੌਕੇ ਤੇ ਹੋਈ ਮੌਤ ਸਰ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਇੱਥੇ?
ਪੁਲਿਸ ਪ੍ਰਸ਼ਾਸਨ ਨੂੰ ਹੋ ਗਿਆ ਘੰਟਾ ਸਾਰਾ ਫੋਨ ਲਾਇਆ ਨੂੰ, ਹਜੇ ਪਹੁੰਚੇ ਨਹੀਂ ਸਾਡੇ ਕੋਲ ਸਰ ਕੋਈ।
ਜੀ। 2 ਘੰਟੇ। ਕੀ ਮੰਗ ਕਰਦੇ ਹੋ?
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹਦੀ ਜੋ ਵੀ ਕਾਰਵਾਈ ਸਹੀ ਢੰਗ ਨਾਲ ਹੋ ਜਾਣੀ ਚਾਹੀਦੀ ਆ। ਨਿੱਕਾ ਬੱਚਾ ਸੀ, ਇਹਦੇ ਪਿੱਛੇ ਇਹਦੇ ਡੈਡੀ ਡੈਥ ਹੋ ਗਈ ਹੋਈ, ਮਹੀਨਾ ਕੀ ਹੋਇਆ ਜੀ। ਅਜੇ ਮਹੀਨਾ ਕੋਈ ਡੈਡੀ ਡੈਥ ਹੋਈ ਉਹਨੂੰ, ਅੱਜ ਇਹ ਬੱਚੇ ਦੀ ਹੋ ਗਈ ਆ। ਉਹਨਾਂ ਦੀ ਵਿਚਾਰੀ ਬੱਚੇ ਦੀ 15 ਸਾਲ ਦੀ ਉਮਰ ਆ ਸਰ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਹਾਂਜੀ ਮੰਗਲ ਸਰ, ਕੀ ਮਸਲਾ ਸੀ ਔਰ ਕਿਵੇਂ ਦੁਰਘਟਨਾ ਸਾਰਾ ਹੋਈ ਸਾਰੀ ਘਟਨਾ?
ਇਹ ਬੱਚੇ ਸੀ ਦੋ, ਇੱਕ ਜਸਪ੍ਰੀਤ ਸੀ, ਕਰਨ ਸੀਗਾ।
ਜੀ।
ਧੂੜਕੋਟ ਸਿੰਘ ਦੇ ਰਹਿਣ ਵਾਲੇ ਸੀ ਇਹ।
ਜੀ।
ਇਹ ਮਧੇਰੇ ਸਾਈਡ ਤੋਂ ਆ ਰਹੇ ਸੀਗੇ।
ਜੀ।
ਇਧਰੋਂ ਪਿੰਡ ਵਾਲੇ ਪਾਸੋਂ ਗੱਡੀ ਜਾ ਰਹੀ ਸੀ ਧੂੜਕੋਟ ਵਾਲੇ ਪਾਸਿਓਂ।
ਜੀ।
ਉਹ ਐਕਸੀਡੈਂਟ ਹੋ ਗਿਆ ਤੇ ਇੱਕ ਬੱਚੇ ਦੀ ਮੌਤ ਹੋ ਗਈ ਹੈ ਜਸਪ੍ਰੀਤ ਦੀ। ਇੱਕ ਕਹਿੰਦੇ ਵੀ ਜ਼ਖਮੀ ਹੋਇਆ ਹੋਇਆ ਹੈ।
ਜੀ।
ਉਹ ਹਸਪਤਾਲ ਦਾਖਲ ਹੋਇਆ। ਉਹ ਦੇਖਦੇ ਵੀ ਅੱਗੇ ਵੀ ਕਿੱਥੇ ਦਾਖਲਾ ਉਹ ਪਤਾ ਕਰਦੇ ਆ ਜਾ ਕੇ ਅਸੀਂ, ਤੇ ਜੋ ਵੀ ਹੋਇਆ ਮੰਨ ਲਓ ਜਿਸ ਹਿਸਾਬ ਨਾਲ ਬਿਆਨ ਲਿਖਾਉਣਗੇ ਉਹਨਾਂ ਦੇ ਘਰ ਦੇ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰ ਦਿਆਂਗੇ।
ਜੀ। ਸਰ, ਜਿਹੜੀ ਡੈੱਡ ਬੋਡੀ ਆ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤੀ?
ਹਾਂਜੀ, ਉਹ ਅਸੀਂ ਤੋਰ ਦਿੱਤੀ ਹੋਈ ਆ ਜੀ। ਐਂਬੂਲੈਂਸ ਆ ਗਈ ਸੀ ਉਹ ਮੌਕੇ ਤੇ, ਮੰਨ ਲਓ ਡੈੱਡ ਬੋਡੀ ਅਸੀਂ ਤੋਰ ਦਿੱਤੀ ਹੋਈ ਹੈ।